29 ਸਾਲ ਅਨੰਦਪੁਰ ਸਾਹਿਬ ਰਹਿ ਕੇ ਜਦੋਂ ਕਲਗੀਆਂ ਵਾਲੇ ਨੇ ਇੱਥੋਂ ਜਾਣ ਦਾ ਫੈਸਲਾ ਲਿਆ ਤਾਂ ਸੋਚ ਕੇ ਦੇਖਿਓ, ਜਿੱਥੇ ਗੁਰੂ ਜੀ ਨੇ ਇੰਨੇ ਸਾਲ ਬਿਤਾਏ ਹੋਣ, ਚਾਰ ਸਾਹਿਬਜ਼ਾਦੇ ਅਨੰਦਪੁਰ ਸਾਹਿਬ ਦੀਆਂ ਗਲੀਆਂ ਵਿੱਚ ਖੇਡੇ ਹੋਣ, ਤਾਂ ਗੁਰੂ ਜੀ ਦੀ ਕੀ ਮਜਬੂਰੀ ਸੀ ਕਿ ਇਸ ਆਨੰਦਾਂ ਦੀ ਪੁਰੀ ਨੂੰ ਛੱਡਣ ਦਾ ਫੈਸਲਾ ਲੈਣਾ ਪਿਆ। ਗੁਰੂ ਜੀ ਨੂੰ ਕਿਸੇ ਦਾ ਡਰ ਨਹੀਂ ਸੀ, ਨਾ ਤਾਂ ਪਹਾੜੀ ਰਾਜਿਆਂ ਦਾ ਤੇ ਨਾ ਹੀ ਮੁਗਲਾਂ ਦਾ। ਪਰ ਜਦੋਂ ਕੋਈ ਆਪਣੇ ਧਰਮ ਦਾ ਵਾਸਤਾ ਪਾ ਦੇਵੇ ਤਾਂ ਗੁਰੂ ਆਪਣੀ ਜਾਨ ਦੀ ਬਾਜੀ ਵੀ ਲਾ ਦਿੰਦਾ ਹੈ। ਗੁਰੂ ਜੀ ਨੇ ਇਸ ਧਰਤੀ ਤੇ ਕੋਈ ਕਬਜ਼ਾ ਨਹੀਂ ਸੀ ਕੀਤਾ, ਸਗੋਂ ਕੀਮਤ ਦੇ ਕੇ ਮੁੱਲ ਖਰੀਦੀ ਸੀ। ਬਸ ਗੁਰੂ ਜੀ ਦੀ ਚੜ੍ਹਾਈ ਇਹਨਾਂ ਪਹਾੜੀ ਰਾਜਿਆਂ ਤੇ ਮੁਗਲਾਂ ਕੋਲੋਂ ਜਰੀ ਨਹੀਂ ਸੀ ਜਾਂਦੀ। ਜਦੋਂ 7 ਮਹੀਨੇ ਲਗਾਤਾਰ ਮੁਗਲ ਫੌਜਾਂ ਨੇ ਕਿਲ੍ਹੇ ਨੂੰ ਘੇਰਾ ਪਾ ਕੇ ਰੱਖਿਆ ਤਾਂ ਅੰਦਰੋਂ ਸਾਰਾ ਰਾਸ਼ਨ ਵੀ ਖਤਮ ਹੋ ਗਿਆ ਤੇ ਕਹਿਲੂਰ ਦੇ ਰਾਜੇ ਭੀਮ ਚੰਦ ਨੇ ਅਨੰਦਪੁਰ ਦਾ ਪਾਣੀ ਵੀ ਬੰਦ ਕਰ ਦਿੱਤਾ। ਭੁੱਖ ਨਾਲ ਗੁਰੂ ਜੀ ਦੇ ਪ੍ਰਸਾਦੀ ਹਾਥੀ ਵੀ ਤੜਫ ਤੜਫ ਕੇ ਦਮ ਤੋੜ ਗਏ ਤੇ ਸਿੰਘ ਵੀ ਮੁੱਠੀ ਭਰ ਕੱਚੇ ਛੋਲੇ ਖਾ ਕੇ ਗੁਜ਼ਾਰਾ ਕਰਦੇ ਰਹੇ, ਪਰ ਹਾਰ ਨਾ ਮੰਨੀ। ਫਿਰ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਤੇ ਜਨੇਊ ਦਾ ਵਾਸਤਾ ਪਾ ਕੇ ਕਿਹਾ ਕਿ ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ, ਅਸੀਂ ਜੰਗ ਬੰਦ ਕਰ ਲਵਾਂਗੇ। ਉਧਰ ਔਰੰਗਜ਼ੇਬ ਨੇ ਵੀ ਕੁਰਾਨ ਦੀ ਕਸਮ ਖਾ ਕੇ ਗੁਰੂ ਜੀ ਨੂੰ ਚਿੱਠੀ ਭੇਜੀ ਕਿ ਤੁਸੀਂ ਅਨੰਦਪੁਰ ਸਾਹਿਬ ਛੱਡ ਕੇ ਦੀਨੇ ਕਾਂਗੜ ਆ ਜਾਓ, ਇੱਥੇ ਬੈਠ ਕੇ ਗੱਲ ਕਰਾਂਗੇ। ਪਰ ਇਹਨਾਂ ਦੀਆਂ ਸਾਰੀਆਂ ਕਸਮਾਂ ਝੂਠੀਆਂ ਨਿਕਲੀਆਂ। ਜਦੋਂ ਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਸ਼ਾਹੀ ਟਿੱਬੀ ਅਜਮੇਰ ਚੰਦ ਨੇ ਪਹਾੜੀਆਂ ਦੇ ਪਿੱਛੋਂ ਹਮਲਾ ਕਰ ਦਿੱਤਾ। ਇੱਥੇ ਪਹਾੜੀ ਰਾਜਿਆਂ ਨਾਲ ਮੁਕਾਬਲਾ ਕਰਦੇ ਹੋਏ ਭਾਈ ਮਨੀ ਸਿੰਘ ਦੇ ਪੁੱਤਰ ਉਦੇ ਸਿੰਘ ਸ਼ਹੀਦ ਹੋ ਗਏ। ਫਿਰ ਕਾਫਲਾ ਅੱਗੇ ਤੁਰਿਆ। ਭਾਈ ਜੀਵਨ ਸਿੰਘ ਨੇ 3 ਘੰਟੇ ਹਮਲੇ ਨੂੰ ਰੋਕਿਆ ਤੇ ਅੰਤ ਨੂੰ ਤਲਵਾਰ ਦੇ ਜੌਹਰ ਦਿਖਾਉਂਦੇ ਹੋਏ ਸ਼ਹੀਦ ਹੋ ਗਏ। ਗੁਰੂ ਜੀ ਦਾ ਪਰਿਵਾਰ ਅਤੇ ਸਿੰਘਾਂ ਨਾਲ ਸਰਸਾ ਨਦੀ ਦੇ ਕੰਢੇ ਪਹੁੰਚ ਗਏ। ਇੱਥੇ ਬੈਠ ਕੇ ਗੁਰੂ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਜਦੋਂ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ ਤਾਂ ਪਿੱਛੋਂ ਮੁਗਲਾਂ ਤੇ ਪਹਾੜੀ ਫੌਜਾਂ ਨੇ ਹਮਲਾ ਕਰ ਦਿੱਤਾ। ਸਰਸਾ ਦੇ ਕੰਢੇ ਘਮਸਾਨ ਦਾ ਯੁੱਧ ਹੋਇਆ ਤੇ ਇੱਥੇ ਹੀ ਗੁਰੂ ਜੀ ਦਾ ਪਰਿਵਾਰ ਨਾਲੋਂ ਵਿਛੋੜਾ ਪੈ ਗਿਆ। ਪਰਿਵਾਰ 3 ਹਿੱਸਿਆਂ ਵਿੱਚ ਵੰਡਿਆ ਗਿਆ। ਗੁਰੂ ਜੀ ਨਾਲ 40 ਕੁ ਸਿੰਘ ਤੇ 2 ਵੱਡੇ ਸਾਹਿਬਜ਼ਾਦੇ ਸਨ। ਛੋਟੇ ਸਾਹਿਬਜ਼ਾਦੇ ਆਪਣੀ ਦਾਦੀ ਗੁਜਰੀ ਜੀ ਨਾਲ ਸਰਸਾ ਪਾਰ ਕਰਕੇ ਕੁੰਮੇ ਮਾਸ਼ਕੀ ਦੀ ਕੁੱਲੀ ਵਿੱਚ ਪਹੁੰਚ ਗਏ। ਮਾਤਾ ਜੀਤਾ, ਮਾਤਾ ਸੁੰਦਰਾ ਤੇ ਮਾਤਾ ਸਾਹਿਬ ਦੇਵਾ ਭਾਈ ਮਨੀ ਸਿੰਘ ਨਾਲ 2 ਦਿੱਲੀ ਦੇ ਸਿੱਖਾਂ ਨਾਲ ਦਿੱਲੀ ਚਲੇ ਗਏ। ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਗੁਰੂ ਜੀ ਸਿੰਘਾਂ ਤੇ ਵੱਡੇ ਸਾਹਿਬਜ਼ਾਦਿਆਂ ਨਾਲ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਪਹੁੰਚ ਗਏ। ਇੱਥੇ ਦੁਬਾਰਾ ਮੁਗਲ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ। ਗੁਰੂ ਜੀ ਨੇ ਜਥੇ ਬਣਾ ਕੇ ਮੁਗਲਾਂ ਨਾਲ ਜੰਗ ਕਰਨ ਲਈ ਸਿੰਘਾਂ ਦੇ ਨਾਲ ਬਾਬਾ ਅਜੀਤ ਸਿੰਘ ਨੂੰ ਵੀ ਤਿਆਰ ਕਰਕੇ ਭੇਜਿਆ। ਕੈਸਾ ਜਿਗਰਾ ਹੋਏਗਾ ਮੇਰੇ ਸ਼ਹਿਨਸ਼ਾਹ ਦਾ, ਛੋਟੀ ਉਮਰੇ ਪਿਤਾ ਨੂੰ ਸ਼ਹੀਦ ਹੋਣ ਲਈ ਭੇਜਿਆ ਸੀ ਤੇ ਅੱਜ ਪੁੱਤਰ ਨੂੰ ਆਪਣੇ ਹੱਥੀਂ ਤਿਆਰ ਕਰਕੇ ਸ਼ਹੀਦ ਹੋਣ ਲਈ ਜੰਗ ਵਿੱਚ ਭੇਜ ਰਹੇ ਹਨ। ਗੁਰੂ ਜੀ ਗੜ੍ਹੀ ਵਿੱਚ ਖੜ੍ਹੇ ਪੁੱਤਰ ਨੂੰ ਜੰਗ ਵਿੱਚ ਲੜਦੇ ਨੂੰ ਦੇਖ ਰਹੇ ਨੇ ਤੇ ਕਿਵੇਂ ਬਾਬਾ ਅਜੀਤ ਸਿੰਘ ਆਪਣੀ ਤਲਵਾਰ ਨਾਲ ਦੁਸ਼ਮਣਾਂ ਦੇ ਸਿਰ ਲਾਹ ਰਹੇ ਨੇ। ਫਿਰ ਜਦੋਂ ਅਨਵਰ ਖਾਨ ਦੇ ਢਿੱਡ ਵਿੱਚ ਨੇਜਾ ਮਾਰ ਕੇ ਉਸ ਦਾ ਸਰੀਰ ਦੋ ਫਾੜ ਕੀਤਾ ਤਾਂ 200 ਦੇ ਕਰੀਬ ਮੁਗਲਾਂ ਨੇ ਬਾਬਾ ਅਜੀਤ ਸਿੰਘ ਤੇ ਵਾਰ ਕੀਤੇ। ਬਾਬਾ ਜੀ ਮੁਖ ਚੋਂ ਵਾਹਿਗੁਰੂ ਉਚਾਰਦੇ ਹੋਏ ਸ਼ਹੀਦ ਹੋ ਗਏ ਤੇ ਉਧਰ ਕਲਗੀਆਂ ਵਾਲੇ ਪਾਤਸ਼ਾਹ ਗੜ੍ਹੀ ਵਿੱਚ ਖੜ੍ਹੇ ਜੈਕਾਰੇ ਛੱਡਦੇ ਰਹੇ। ਫਿਰ ਬਾਬਾ ਜੁਝਾਰ ਸਿੰਘ ਨੇ ਆ ਕੇ ਕਿਹਾ, ਪਿਤਾ ਜੀ, ਮੈਂ ਵੀ ਵੱਡੇ ਵੀਰ ਵਾਂਗ ਯੁੱਧ ਕਰਾਂਗਾ, ਮੈਨੂੰ ਵੀ ਉਸੇ ਤਰ੍ਹਾਂ ਤਿਆਰ ਕਰਕੇ ਭੇਜੋ। ਗੁਰੂ ਜੀ ਨੇ ਪੁੱਤਰ ਨੂੰ ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ, ਪੁੱਤਰ, ਮੇਰੀ ਖਾਹਿਸ਼ ਹੈ ਕਿ ਮੈਂ ਤੈਨੂੰ ਤੇਗ ਚਲਾਉਂਦੇ ਨੂੰ ਦੇਖਾਂ। ਫਿਰ ਗੁਰੂ ਜੀ ਨੇ ਆਪ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਕੇ ਬਾਬਾ ਜੁਝਾਰ ਸਿੰਘ ਨੂੰ ਸ਼ਸਤਰਾਂ ਨਾਲ ਸਜਾ ਕੇ ਜੰਗ ਨੂੰ ਤੋਰਿਆ। ਬਾਬਾ ਜੁਝਾਰ ਸਿੰਘ ਨੇ ਬੜੀ ਦਲੇਰੀ ਨਾਲ ਤਲਵਾਰ ਦੇ ਜੌਹਰ ਦਿਖਾਏ ਤੇ ਅਨੇਕਾਂ ਦੁਸ਼ਮਣਾਂ ਨੂੰ ਮਾਰ ਮੁਕਾਇਆ। ਫਿਰ ਵੈਰੀਆਂ ਨੇ ਬਾਬਾ ਜੀ ਤੇ ਇਕੱਠੇ ਹੋ ਕੇ ਵਾਰ ਕੀਤਾ। ਜਦੋਂ ਬਾਬਾ ਜੁਝਾਰ ਸਿੰਘ ਸ਼ਹੀਦ ਹੋਏ ਤਾਂ ਕਲਗੀਆਂ ਵਾਲੇ ਨੇ ਜੈਕਾਰੇ ਛੱਡਦੇ ਹੋਏ ਸਿੰਘਾਂ ਨੂੰ ਕਿਹਾ, ਕੱਲ੍ਹ ਤੋਂ ਅਸੀਂ ਜੰਗ ਵਿੱਚ ਉਤਰਾਂਗੇ ਤੇ ਸ਼ਹੀਦੀ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।